ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਦੋਸਤੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਜਿਹੜੀ ਅੱਜ ਦੀ ਵੀਡੀਓ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ, ਇਸ ਵਿੱਚ ਆਪਾਂ ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ, ਜਿਵੇਂ ਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਹੀ ਬਹੁਤ ਇਹ ਗੱਲ ਚੱਲ ਰਹੀ ਸੀ ਵੀ ਜਿਹੜਾ ਭਾਰਤ ਦਾ ਤੇ ਅਮਰੀਕਾ ਦਾ ਵਪਾਰਕ ਸਮਝੌਤਾ ਗਾ, ਟ੍ਰੇਡ ਡੀਲ ਆ, ਉਹ ਚੱਲ ਰਹੀ ਹੈ। ਤਾਂ ਉਸ ਵਿੱਚ ਦੋ ਮੇਨ ਗੱਲਾਂ ਜਿਹੜੀਆਂ ਉਹਨਾਂ ਦੇ ਉੱਤੇ ਗੱਲ ਚੱਲ ਰਹੀ ਸੀ ਵੀ ਇੱਕ ਤਾਂ ਜਿਹੜੀਆਂ GM ਕ੍ਰੌਪਸ ਨੇ, ਉਹਨਾਂ ਨੂੰ ਅਮਰੀਕਾ ਇੰਡੀਆ ਦੇ ਵਿੱਚ ਬਿਜ਼ਨਸ ਉਹਨਾਂ ਦਾ ਕਰਨਾ ਚਾਹੁੰਦਾ ਜਾਂ ਵਪਾਰ ਕਰਨਾ ਚਾਹੁੰਦਾ ਗਾ। ਦੂਸਰਾ ਸੀਗਾ ਡੈਰੀ ਪ੍ਰੋਡਕਟ। ਤਾਂ ਇਹ ਦੋ ਚੀਜ਼ਾਂ ਦੇ ਉੱਤੇ ਜਿਹੜੀ ਆਪਣੀ ਇਹ ਡੀਲ ਸੀ ਉਹ ਫਸੀ ਹੋਈ ਸੀ ਵੀ ਅਮਰੀਕਾ ਇਹ ਦੋਨੇ ਚੀਜ਼ਾਂ ਨੂੰ ਇੰਡੀਆ ਦੇ ਵਿੱਚ ਵਪਾਰ ਕਰਨ ਦੀ ਜਿਹੜੀ ਪਰਮਿਸ਼ਨ ਸੀ ਉਹ ਇੰਡੀਅਨ ਗਵਰਨਮੈਂਟ ਤੋਂ ਚਾਹੁੰਦਾ ਸੀ ਵੀ ਇਹਨਾਂ ਆਪਣਾ ਟ੍ਰੇਡ ਐਗਰੀਮੈਂਟ ਉਹਨਾਂ ਨਾਲ ਹੋਵੇ, ਵੀ ਅਮਰੀਕਾ ਇਹ ਦੋਨੇ ਚੀਜ਼ਾਂ ਇੰਡੀਆ ਦੇ ਵਿੱਚ ਭੇਜ ਸਕੇ। ਪਰ ਇੰਡੀਅਨ ਗਵਰਨਮੈਂਟ ਦੀ ਇਹ ਦੋਨੇ ਚੀਜ਼ਾਂ ਦੇ ਉੱਤੇ ਸਹਿਮਤੀ ਨਹੀਂ ਬਣੀ। ਕੁਝ ਚੀਜ਼ਾਂ ਦੇ ਉੱਤੇ ਸਹਿਮਤੀ ਬਣੀ ਹੈ ਤੇ ਉਹ ਜਿਹੜੀ ਟ੍ਰੇਡ ਡੀਲ ਆ ਉਹ ਹਜੇ ਚੱਲ ਰਹੀ ਹੈ, ਮਤਲਬ ਕਿ ਹਜੇ ਫਾਈਨਲ ਹੋਈ ਨਹੀਂ ਅਫੀਸ਼ੀਅਲੀ ਕੋਈ, ਹਜੇ ਉਹਦੀ ਮਤਲਬ ਕਿ ਕੰਪਲੀਸ਼ਨ ਰਿਪੋਰਟ ਹਜੇ ਤੱਕ ਇੰਡੀਅਨ ਗਵਰਨਮੈਂਟ ਨੇ ਨਹੀਂ ਦਿੱਤੀ। ਪਰ ਉਹ ਕੰਟਰੈਕਟ ਡੀਲ ਕੁਝ ਹੱਦ ਤੱਕ ਹੋ ਗਈ ਹੈ। ਪਰ ਜਿਹੜਾ ਡੈਰੀ ਪ੍ਰੋਡਕਟ ਆ, ਡੈਰੀ ਪ੍ਰੋਡਕਟ ਤੇ ਜਿਹੜੀ GM ਕ੍ਰੌਪਸ ਆ, ਇਹਦੇ ਉੱਤੇ ਸਹਿਮਤੀ ਨਹੀਂ ਬਣੀ, ਕਿਉਂਕਿ ਇਹ ਇੰਡੀਆ ਦੇ ਵਾਸਤੇ ਇਹ ਚੀਜ਼ ਸਹੀ ਨਹੀਂ ਆ। ਤਾਂ GM ਕ੍ਰੌਪਸ ਦੇ ਉੱਤੇ ਆਪਾਂ ਪਹਿਲਾਂ ਇੱਕ ਡਿਟੇਲ ਦੇ ਵਿੱਚ ਵੀਡੀਓ ਬਣਾ ਚੁੱਕੇ ਆ। ਜੇਕਰ ਤੁਸੀਂ ਆਪਣੀ ਉਹ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਉਸਦਾ ਲਿੰਕ ਦੇ ਦੇਵਾਂਗੇ, ਤੁਸੀਂ ਉੱਥੋਂ ਜਾ ਕੇ ਆਪਣੀ ਉਹ ਵੀਡੀਓ ਦੇਖ ਸਕਦੇ ਹੋ। ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਇਹ ਹੈਗੀ ਨਾਨ ਵੈਜ ਮਿਲਕ, ਵੀ ਕਿਵੇਂ ਅਮਰੀਕਾ ਜਿਹੜਾ ਇੰਡੀਆ ਦੇ ਵਿੱਚ ਨਾਨ ਵੈਜ ਮਿਲਕ ਜਾਂ ਡੈਰੀ ਪ੍ਰੋਡਕਟ ਵੇਚਣ ਦੀ ਪਰਮਿਸ਼ਨ ਮੰਗ ਰਿਹਾ ਸੀ, ਪਰ ਇੰਡੀਅਨ ਗਵਰਨਮੈਂਟ ਨੇ ਹਜੇ ਉਸ ਨੂੰ ਮਨਾ ਕਰ ਦਿੱਤਾ ਹੈ, ਉਹ ਪਰਮਿਸ਼ਨ ਨਹੀਂ ਮਿਲੀ। ਤਾਂ ਇਹ ਨਾਨ ਵੈਜ ਮਿਲਕ ਕੀ ਹੁੰਦਾਗਾ ਤੇ ਆਪਣੇ ਡੈਰੀ ਸੈਕਟਰ ਦੇ ਉੱਤੇ ਅਮਰੀਕਾ ਦੀ ਅੱਖ ਕਿਉਂ ਆ, ਇਹਦੇ ਬਾਰੇ ਅੱਜ ਆਪਾਂ ਡਿਟੇਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਤਾਂ ਨਾਨ ਵੈਜ ਮਿਲਕ ਜਾਂ ਮਾਸਾਹਾਰੀ ਦੁੱਧ ਕੀ ਹੁੰਦਾ ਗਾ? ਜਿਵੇਂ ਕਿ ਦੋਸਤੋ ਆਪਾਂ ਬਚਪਨ ਤੋਂ ਹੀ ਸੁਣਦੇ ਆ ਰਹੇ ਹਾਂ ਵੀ ਜਿਹੜਾ ਦੁੱਧ ਹੈ ਇੱਕ ਸ਼ਾਕਾਹਾਰੀ ਭੋਜਨ ਆ, ਪਰ ਅਮਰੀਕਾ ਜਿਹੜਾ ਉਹ ਮਾਸਾਹਾਰੀ ਦੁੱਧ ਵੀ ਪ੍ਰੋਡਿਊਸ ਕਰਦਾ ਗਾ, ਬਣਾਉਂਦਾ ਗਾ। ਤਾਂ ਮਾਸਾਹਾਰੀ ਦੁੱਧ ਉਹ ਕਿਸ ਤਰ੍ਹਾਂ ਬਣਾਉਂਦਾ ਗਾ, ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਨਾਨ ਵੈਜ ਮਿਲਕ ਹੈ, ਇਹ ਕੀ ਆ। ਤਾਂ ਦੋਸਤੋ, ਨਾਨ ਵੈਜ ਮਿਲਕ ਦਾ ਅਰਥ ਆ ਵੀ ਜਿਵੇਂ ਕਿ ਆਪਣੇ ਇੱਥੇ ਗਾਵਾਂ ਮੱਝਾਂ ਤੋਂ ਆਪਾਂ ਜਿਹੜਾ ਦੁੱਧ ਵਗੈਰਾ ਲੈਂਦੇ ਆ, ਤਾਂ ਆਪਾਂ ਉਹਨਾਂ ਨੂੰ ਵੈਜ ਚੀਜ਼ਾਂ ਖਵਾਉਂਦੇ ਆ, ਮਤਲਬ ਕਿ ਜਿਵੇਂ ਘਾਹ ਖਵਾਤਾ ਜਾਂ ਫਿਰ ਭੂਸਾ, ਜਾਂ ਫਿਰ ਜਿਹਨੂੰ ਆਪਾਂ ਤੂੜੀ ਕਹਿੰਦੇ, ਤੂੜੀ ਖਿਲਾਉਣੇ ਆ, ਜਾਂ ਫਿਰ ਹੋਰ ਫੀਡ ਵਗੈਰਾ ਜਾਂ ਕਣਕ, ਇਹੋ ਜਿਹੇ ਅਨਾਜ ਵਗੈਰਾ ਆਪਾਂ ਪਸ਼ੂਆਂ ਨੂੰ ਦਿੰਨੇ ਆ ਤੇ ਉਸ ਤੋਂ ਬਾਅਦ ਉਹਨਾਂ ਤੋਂ ਆਪਾਂ ਦੁੱਧ ਲੈਂਦੇ ਆ। ਤਾਂ ਇਸ ਨੂੰ ਆਪਾਂ ਵੈਜ ਦੁੱਧ ਕਹਿ ਸਕਦੇ ਆ, ਜਾਂ ਆਪਾਂ ਦੁੱਧ ਨੂੰ, ਇਹ ਆਪਣਾ ਜਿਹੜਾ ਭਾਰਤੀ ਦੁੱਧ ਹੈ, ਇਸ ਨੂੰ ਵੈਜ ਕਹਿ ਸਕਦੇ ਆ। ਪਰ ਅਮਰੀਕਾ ਦੇ ਵਿੱਚ ਅਜਿਹਾ ਨਹੀਂ ਆ। ਤਾਂ ਜਿਹੜਾ ਅਮਰੀਕਾ ਗਾ, ਉਹ ਉੱਥੋਂ ਦੀਆਂ ਗਾਵਾਂ ਨੂੰ ਕੁਝ ਮਾਸ ਤੋਂ ਬਣੀਆਂ ਹੋਈਆਂ ਚੀਜ਼ਾਂ ਪਾਉਂਦਾ ਗਾ ਤੇ ਕੁਝ ਇੱਕ ਉਹ ਮਤਲਬ ਕਿ ਉਹਨਾਂ ਦੀਆਂ ਗਾਵਾਂ ਜਿਹੜੀਆਂ, ਉਹ ਬਲੱਡ ਫੀਡ ਵੀ ਪਾਉਂਦੇ ਆ ਉਹਨਾਂ ਨੂੰ, ਬਲੱਡ ਫੀਡ। ਤਾਂ ਇਹ ਬਲੱਡ ਫੀਡ ਕੀ ਹੁੰਦੀ ਹੈ? ਇਹ ਕੁਝ ਜਿਹੜੇ ਉਹਨਾਂ ਦੇ ਵੱਡੇ ਵੱਡੇ ਉੱਥੇ ਬੁੱਚੜਖਾਨੇ ਚੱਲਦੇ ਆ, ਤਾਂ ਉਹਨਾਂ ਵਿੱਚ ਬਹੁਤ ਜ਼ਿਆਦਾ ਮਾਸ ਦੇ ਕੁਝ ਟੁਕੜੇ ਵਗੈਰਾ ਜਾਂ ਫਿਰ ਬਲੱਡ ਵਗੈਰਾ ਉਹਨਾਂ ਕੋਲੇ ਹੁੰਦਾ, ਜਿਹੜਾ ਉਹ ਵੇਸਟ ਜਾਂਦਾ ਗਾ। ਪਰ ਅਮਰੀਕਾ ਉਸ ਨੂੰ ਵੇਸਟ ਨਹੀਂ ਜਾਣ ਦਿੰਦਾ। ਉਹ ਉਸ ਚੀਜ਼ ਨੂੰ ਪ੍ਰੋਸੈਸ ਕਰਕੇ, ਜਮਾ ਕੇ, ਉਸ ਤੋਂ ਬਾਅਦ ਜਿਹੜੇ ਡੈਰੀ ਫਾਰਮਿੰਗ ਆ ਉਹਨਾਂ ਦੇ ਵਿੱਚ ਭੇਜ ਕੇ ਉਹ ਗਾਵਾਂ ਵਗੈਰਾ ਨੂੰ ਦਿੱਤਾ ਜਾਂਦਾ, ਜਿਸ ਨਾਲ ਉਹਨਾਂ ਦੇ ਗਾਵਾਂ ਦੀ ਦੁੱਧ ਦੀ ਪ੍ਰੋਡਕਸ਼ਨ ਆ ਜਿਹੜੀ, ਉਹ ਬਹੁਤ ਹੱਦ ਤੱਕ ਵਧ ਜਾਂਦੀ ਆ, ਜਿਹੜੀ ਕਿ ਇੰਡੀਅਨ ਗਾਵਾਂ ਨਾਲੋਂ ਘੱਟੋ ਘੱਟ ਮਤਲਬ ਕਿ 60-65% ਤੋਂ ਜ਼ਿਆਦਾ ਗੀ। ਤਾਂ ਜੇਕਰ ਇੰਡੀਆ ਦੀ ਕੋਈ ਗਾਂ ਆਪਣੇ ਪੂਰੇ ਸਰਕਲ ਦੇ ਵਿੱਚ 100 ਕੁਆਂਟਲ ਦੁੱਧ ਦਿੰਦੀ ਆ, ਤਾਂ ਉੱਥੋਂ ਦੀ ਗਾਂ 165 ਕੁਆਂਟਲ ਦੁੱਧ ਦੇਊਗੀ। ਮਤਲਬ ਕਿ 60-65% ਉਹ ਚੀਜ਼ ਉਹਨਾਂ ਦੀ ਗਾਵਾਂ ਦੇ ਦੁੱਧ ਦੇਣ ਦੀ ਸ਼ਮਤਾ ਜਿਹੜੀ ਉਹ ਵਧਾ ਦਿੰਦੀ ਆ। ਤਾਂ ਇਸ ਤਰ੍ਹਾਂ ਉਹ ਜਿਹੜੀਆਂ ਨਾਨ ਵੈਜ ਚੀਜ਼ਾਂ ਨੇ, ਉਹ ਗਾਵਾਂ ਨੂੰ ਖਾਣੇ ਦੇ ਰੂਪ ਦੇ ਵਿੱਚ ਦਿੰਦੇ ਨੇ, ਚਾਰੇ ਦੇ ਰੂਪ ਦੇ ਵਿੱਚ ਦਿੰਦੇ ਆ, ਤਾਂ ਉਹ ਜਿਹੜਾ ਦੁੱਧ ਪ੍ਰੋਡਿਊਸ ਹੁੰਦਾ, ਉਹਨੂੰ ਆਪਾਂ ਨਾਨ ਵੈਜ ਮਿਲਕ ਕਹਿ ਸਕਦੇ ਹਾਂ ਜਾਂ ਨਾਨ ਵੈਜ ਦੁੱਧ ਜਾਂ ਮਾਸਾਹਾਰੀ ਦੁੱਧ ਕਹਿ ਸਕਦੇ ਹਾਂ। ਤਾਂ ਦੋਸਤੋ, ਉਮੀਦ ਆ ਵੀ ਤੁਹਾਨੂੰ ਸਮਝ ਆ ਗਿਆ ਹੋਣਾ ਵੀ ਇਹ ਨਾਨ ਵੈਜ ਮਿਲਕ ਕੀ ਹੁੰਦਾ ਗਾ। ਇਸ ਤੋਂ ਬਾਅਦ ਦੋਸਤੋ, ਆਪਾਂ ਦੱਸਦੇ ਹਾਂ ਵੀ ਤੁਹਾਨੂੰ ਵੀ ਅਮਰੀਕਾ ਦੀ ਅੱਖ ਭਾਰਤ ਦੇ ਜਿਹੜਾ ਡੈਰੀ ਸੈਕਟਰ ਆ, ਡੈਰੀ ਪ੍ਰੋਡਕਟ ਨੇ, ਉਹਨਾਂ ਉੱਤੇ ਕਿਉਂ ਆ ਗਈ? ਕਿਉਂਕਿ ਭਾਰਤ ਇੱਕ ਬਹੁਤ ਵੱਡੀ ਮਾਰਕੀਟ ਹੈ ਤੇ ਇੱਥੇ ਜਿਹੜਾ ਦੁੱਧ ਦੀ ਪ੍ਰੋਡਕਸ਼ਨ ਕੀਤੀ ਜਾਂਦੀ ਆ, ਉਹ ਬਹੁਤ ਜ਼ਿਆਦਾ ਘੱਟ ਹੈਗੀ ਤੇ ਜਿਹੜੀ ਕੰਜ਼ੰਪਸ਼ਨ ਆ, ਉਹ ਬਹੁਤ ਜ਼ਿਆਦਾ ਹੈਗੀ। ਤਾਂ ਆਪਣੇ ਮਤਲਬ ਕਿ ਦੁੱਧ ਦੀ ਜਿਹੜੀ ਪੂਰਤੀ ਆ, ਉਹ ਨਹੀਂ ਹੁੰਦੀ। ਉਸ ਤੋਂ ਆਪਾਂ ਫਿਰ ਅਲੱਗ-ਅਲੱਗ ਮਤਲਬ ਕਿ ਪ੍ਰੋਸੈਸ ਕਰਕੇ, ਦੁੱਧ ਦੀ ਲਾਈਫ ਵਧਾ ਕੇ ਤਾਂ ਉਹ ਪੂਰਤੀ ਨੂੰ ਕਰ ਰਹੇ ਆ, ਪਰ ਫਿਰ ਵੀ ਇਹ ਪੂਰਤੀ ਪੂਰੀ ਨਹੀਂ ਹੋ ਰਹੀ। ਤਾਂ ਅਮਰੀਕਾ ਇਸ ਗੱਲ ਤੋਂ ਜਾਣੂ ਆ ਵੀ ਜੇਕਰ ਅਮਰੀਕਾ ਦਾ ਡੈਰੀ ਪ੍ਰੋਡਕਟ, ਦੁੱਧ ਵਗੈਰਾ, ਦੁੱਧ, ਦਹੀਂ, ਲੱਸੀ ਜੋ ਵੀ ਹੈ, ਡੈਰੀ ਪ੍ਰੋਡਕਟ ਦੇ ਵਿੱਚ ਬਹੁਤ ਚੀਜ਼ਾਂ ਆ ਜਾਂਦੀਆਂ ਨੇ, ਜੇਕਰ ਉਹਨਾਂ ਦਾ ਡੈਰੀ ਪ੍ਰੋਡਕਟ ਆਪਣੇ ਦੇਸ਼ ਦੇ ਵਿੱਚ ਵਿਕੂਗਾ ਬਿਜ਼ਨਸ ਨੂੰ ਵਧਾਉਣਾ ਚਾਹੁੰਦੇ ਨੇ ਵੀ ਅਸੀਂ ਇੰਡੀਆ ਦੇ ਵਿੱਚ ਆਪਣਾ ਡੈਰੀ ਪ੍ਰੋਡਕਟ ਵੇਚ ਕੇ ਮੁਨਾਫਾ ਕਮਾ ਸਕੀਏ, ਕਿਉਂਕਿ ਉਹਨਾਂ ਨੂੰ ਇੰਡੀਆ 'ਚ ਇੱਕ ਬਹੁਤ ਵੱਡੀ ਮਾਰਕੀਟ ਅੱਜ ਦੀ ਘੜੀ ਦੇ ਵਿੱਚ ਦਿਖਾਈ ਦੇ ਰਹੀ ਹੈ। ਇਸ ਤੋਂ ਬਾਅਦ ਆ ਦੋਸਤੋ ਵੀ ਜਿਹੜਾ ਡੈਰੀ ਪ੍ਰੋਡਕਟ ਹੈਗਾ, ਇਸ ਵਿੱਚ ਜੇਕਰ ਅਮਰੀਕਾ ਨੂੰ ਪਰਮਿਸ਼ਨ ਦੇ ਦਿੱਤੀ ਜਾਂਦੀ ਹੈ ਤਾਂ ਕੀ ਹੋਵੇਗਾ? ਤਾਂ ਇਸ ਦੇ ਆਪਣੇ ਦੇਸ਼ ਦੇ ਵਿੱਚ ਜਿਹੜੇ ਛੋਟੇ-ਛੋਟੇ ਕਿਸਾਨ ਨੇ, ਜਿਹੜੇ ਕਿ ਆਪਣੀ ਖੇਤੀਬਾੜੀ ਦੇ ਧੰਦੇ ਦੇ ਨਾਲ ਆਪਣਾ ਕੁਝ ਗਾਵਾਂ ਮੱਝਾਂ ਵਗੈਰਾ ਪਾਲ ਕੇ ਉਹਨਾਂ ਦਾ ਦੁੱਧ ਵੇਚ ਕੇ ਡੈਰੀ ਵਗੈਰਾ ਵਿੱਚ, ਤਾਂ ਉਸ ਤੋਂ ਆਪਣਾ ਪਰਿਵਾਰ ਚਲਾਉਂਦੇ ਆ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਉਹ ਚੀਜ਼ ਦਾ। ਕਿਉਂਕਿ ਜੇਕਰ ਅਮਰੀਕਾ ਦੇ ਡੈਰੀ ਪ੍ਰੋਡਕਟ ਆਉਂਦੇ ਨੇ ਆਪਣੇ ਦੇਸ਼ ਦੇ ਵਿੱਚ, ਤਾਂ ਉਹ ਜਿਹੜੇ ਦੂਸਰੇ ਆਪਣੇ ਇੱਥੋਂ ਦੇ ਲੋਕਲ ਬ੍ਰਾਂਡ ਨੇ, ਉਹਨਾਂ ਨੂੰ ਵੀ ਧੱਕਾ ਲਾਉਣਗੇ, ਕਿਉਂਕਿ ਉਹਨਾਂ ਦੀ ਪ੍ਰਾਈਸ ਘੱਟ ਹੋਊਗੀ। ਜੇਕਰ ਦੂਸਰਾ ਕੰਪੀਟੀਟਰ ਖੜਾ ਹੁੰਦਾ ਤਾਂ ਦੂਸਰੇ ਬੰਦੇ ਨੂੰ ਜਿਹੜਾ ਇੱਥੇ ਆਪਣੇ ਦੇਸ਼ ਦੇ ਵਿੱਚ ਬਿਜ਼ਨਸ ਕਰ ਰਿਹਾ, ਤਾਂ ਉਸ ਦੇ ਲਈ ਮੁਸੀਬਤ ਖੜੀ ਹੋ ਜਾਵੇਗੀ। ਕਿਉਂ ਫਿਰ ਉਹਨਾਂ ਨੂੰ ਆਪਣੀ ਜਿਹੜੀ ਮਤਲਬ ਕਿ ਪ੍ਰਾਈਸ ਆ, ਉਹ ਵੀ ਘੱਟ ਕਰਨੀ ਪਊਗੀ, ਕਿਉਂਕਿ ਅਮਰੀਕਾ ਦੀ ਕੰਪਨੀਆਂ ਨੇ, ਵੱਡੀਆਂ ਵੱਡੀਆਂ ਕੰਪਨੀਆਂ ਨੇ, ਤਾਂ ਉਹ ਘੱਟ ਰੇਟ ਦੇ ਉੱਤੇ ਹੀ ਪਹਿਲਾਂ ਪਹਿਲਾਂ ਆਪਣੇ ਦੇਸ਼ ਦੇ ਵਿੱਚ ਆਪਣਾ ਬਿਜ਼ਨਸ ਕਰਨਗੀਆਂ। ਤਾਂ ਇਸ ਤਰ੍ਹਾਂ ਜਿਹੜੇ ਆਪਣੇ ਲੋਕਲ, ਜਿਵੇਂ ਆਪਾਂ ਮੰਨੀਏ ਵੀ ਜਿਹੜੇ ਲੋਕਲ ਆਪਣੇ ਡੈਰੀ ਪ੍ਰੋਡਕਟ ਵੇਚਦੀਆਂ ਕੰਪਨੀਆਂ ਨੇ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਇਸ ਚੀਜ਼ ਦਾ ਹੋਵੇਗਾ ਤੇ ਛੋਟੇ ਕਿਸਾਨਾਂ ਨੂੰ ਵੀ ਨੁਕਸਾਨ ਹੋਵੇਗਾ। ਜੇਕਰ ਉੱਥੋਂ ਦਾ ਦੁੱਧ ਆਪਣੇ ਇੰਡੀਆ ਦੇ ਵਿੱਚ ਆਉਂਦਾਗਾ, ਤਾਂ ਆਪਣੇ ਦੁੱਧ ਦੀ ਜਿਹੜੀ ਕੀਮਤ ਆ, ਉਹ 15% ਤੱਕ ਘੱਟ ਹੋ ਜਾਵੇਗੀ। ਤਾਂ ਦੁੱਧ ਦੀ ਕੀਮਤ ਘੱਟ ਹੋਣ ਦੇ ਨਾਲ ਫਿਰ ਕਿਸਾਨ ਨੂੰ ਵੀ ਨੁਕਸਾਨ ਹੋਵੇਗਾ ਤੇ ਆਪਣੇ ਦੇਸ਼ ਦੀਆਂ ਜਿਹੜੀਆਂ ਮਿਲਕ ਪ੍ਰੋਡਕਸ਼ਨ ਕੰਪਨੀਆਂ ਨੇ, ਉਹਨਾਂ ਨੂੰ ਵੀ ਨੁਕਸਾਨ ਹੋਊਗਾ। ਤੇ ਹੋ ਸਕਦਾ ਵੀ ਇਹ ਬਿਜ਼ਨਸ ਕੁਝ ਲੋਕ ਘਾਟੇ ਦੇ ਕਾਰਨ ਛੱਡ ਜਾਣ, ਤਾਂ ਆਪਣੇ ਦੇਸ਼ ਦੇ ਵਿੱਚ ਫਿਰ ਅਨਐਮਪਲੋਇਮੈਂਟ ਵੀ ਫੈਲ ਸਕਦੀ ਹੈ। ਤਾਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੰਡੀਅਨ ਗਵਰਨਮੈਂਟ ਨੇ ਡਿਸੀਜਨ ਲੈਤਾ ਵੀ ਹਜੇ ਅਮਰੀਕਾ ਨੂੰ ਮਤਲਬ ਕਿ ਡੈਰੀ ਸੈਕਟਰ ਤੇ ਜੀਐਮ ਕ੍ਰੌਪਸ ਦੇ ਵਿੱਚ ਪਰਮਿਸ਼ਨ ਨਾ ਦਿੱਤੀ ਜਾਵੇ, ਕਿਉਂਕਿ ਆਪਣੀ ਡਿਪੈਂਡੈਂਸੀ ਫਿਰ ਉਹਨਾਂ ਦੇ ਉੱਤੇ ਹੋ ਜਾਵੇਗੀ। ਫਿਰ ਉਹ ਕਿਸ ਤਰ੍ਹਾਂ ਦੇ ਪ੍ਰੋਡਕਟ ਆਪਾਂ ਨੂੰ ਵੇਚ ਰਹੇ ਆ ਤੇ ਉਹਨਾਂ ਦਾ ਲੋਕਾਂ ਦੀ ਸਿਹਤ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਪਵੇਗਾ, ਉਹ ਆਉਣ ਵਾਲਾ ਟਾਈਮ ਹੀ ਦੱਸੂਗਾ। ਇਸ ਤੋਂ ਬਾਅਦ ਦੋਸਤੋ ਆਪਾਂ ਦੱਸਦੇ ਹਾਂ ਵੀ ਇਸ ਜਿਹੜੀ ਮਿੰਨੀ ਟ੍ਰੇਡ ਡੀਲ ਇੰਡੀਆ ਦੀ ਹੋਣ ਜਾ ਰਹੀ ਆ, ਤਾਂ ਉਹਦੇ ਵਿੱਚ ਕੁਝ ਪ੍ਰੋਡਕਟ ਨੇ ਜਿਹੜੇ ਉਹਨਾਂ ਨੂੰ ਇੰਡੀਅਨ ਗਵਰਨਮੈਂਟ ਵੱਲੋਂ ਪਰਮਿਸ਼ਨ ਦੇ ਦਿੱਤੀ ਆ, ਜਿਹੜੀ ਪਹਿਲਾਂ ਵੀ ਅਮਰੀਕਾ ਤੋਂ ਆਪਣੇ ਦੇਸ਼ ਦੇ ਵਿੱਚ ਵੇਚੇ ਜਾ ਰਹੇ ਆ, ਤਾਂ ਉਹਨਾਂ ਦੀ ਪਰਮਿਸ਼ਨ ਹੀ ਹਜੇ ਤੱਕ ਗਵਰਨਮੈਂਟ ਨੇ ਦਿੱਤੀ ਆ। ਜਿਵੇਂ ਕਿ ਕੁਝ ਪ੍ਰੋਸੈਸਡ ਫੂਡ ਨੇ ਜਿਹੜੇ, ਜਿਵੇਂ ਆਪਾਂ ਚਾਕਲੇਟ ਵਗੈਰਾ ਜਾਂ ਕੁਝ ਹੋਰ ਜਿਹੜੀਆਂ ਚੀਜ਼ਾਂ ਦੁੱਧ ਤੋਂ ਬਣਦੀਆਂ ਨੇ, ਤਾਂ ਉਹਨਾਂ ਚੀਜ਼ਾਂ ਨੂੰ ਹਜੇ ਤੱਕ ਪਰਮਿਸ਼ਨ ਦਿੱਤੀ ਆ, ਪਰ ਦੁੱਧ, ਮੱਖਣ, ਲੱਸੀ, ਪਨੀਰ, ਇਹਨਾਂ ਚੀਜ਼ਾਂ ਨੂੰ ਹਜੇ ਤੱਕ ਆਪਣੀ ਗਵਰਨਮੈਂਟ ਨੇ ਪਰਮਿਸ਼ਨ ਨਹੀਂ ਦਿੱਤੀ। ਤਾਂ ਇਹ ਗਵਰਨਮੈਂਟ ਦਾ ਬਹੁਤ ਵਧੀਆ ਫੈਸਲਾ ਗਾ, ਕਿਉਂਕਿ ਜੇਕਰ ਅਮਰੀਕਾ ਦੇ ਪ੍ਰੋਡਕਟ ਆਪਣੇ ਦੇਸ਼ ਦੇ ਵਿੱਚ ਆਉਣਗੇ ਤਾਂ ਆਪਣੇ ਦੇਸ਼ ਨੂੰ ਉਸ ਚੀਜ਼ ਦਾ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ। ਜ਼ਿਆਦਾਤਰ ਕਿਸਾਨਾਂ ਨੂੰ ਇਸ ਚੀਜ਼ ਦਾ ਵੱਡੇ ਪੱਧਰ ਤੇ ਨੁਕਸਾਨ ਹੋਵੇਗਾ। ਇਸ ਤੋਂ ਬਾਅਦ ਦੋਸਤੋ, ਤੁਹਾਨੂੰ ਦੱਸਦੇ ਆਂ ਵੀ ਜਿਹੜਾ ਇਹ ਸਮਝੌਤਾ ਮਿਲਕ ਪ੍ਰੋਡਕਟ ਦਾ ਗਾ, ਜੇਕਰ ਅਮਰੀਕਾ ਦੇ ਨਾਲ ਹੋ ਜਾਂਦਾ ਤਾਂ ਤੁਹਾਨੂੰ ਮੈਂ ਦੱਸਿਆ ਵੀ ਇਹ ਅਸਰ ਆਪਣੇ ਜਿਹੜੇ ਦੇਸ਼ ਦੇ ਜਨਤਾ ਦੇ ਉੱਤੇ ਜਾਂ ਦੇਸ਼ ਦੇ ਕਿਸਾਨ ਦੇ ਉੱਤੇ ਪੈਣਗੇ। ਤਾਂ ਇਹ ਸਮਝੌਤਾ ਇੱਕ ਵਾਰੀ ਤਾਂ ਟਲ ਗਿਆ ਹੈ, ਪਰ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਅਮਰੀਕਾ ਆਪਣੇ ਦੇਸ਼ ਦੇ ਉੱਤੇ ਦਬਾਅ ਬਣਾ ਸਕਦਾ ਗਾ ਵੀ ਆਪਾਂ ਉਹਨਾਂ ਨੂੰ ਡੈਰੀ ਪ੍ਰੋਡਕਟ ਦੀ ਪਰਮਿਸ਼ਨ ਦੇ ਦਈਏ। ਪਰ ਜੇਕਰ ਇਹ ਪਰਮਿਸ਼ਨ ਦਿੱਤੀ ਜਾਂਦੀ ਆ ਤਾਂ ਆਪਣੇ ਦੇਸ਼ ਨੂੰ ਬਹੁਤ ਵੱਡਾ ਇਸ ਚੀਜ਼ ਦਾ ਨੁਕਸਾਨ ਹੋਊਗਾ, ਇਕਨੋਮਿਕਲੀ ਵੀ ਨੁਕਸਾਨ ਹੋਊਗਾ ਤੇ ਸਿਹਤ ਪੱਖੋਂ ਵੀ ਨੁਕਸਾਨ ਹੋਊਗਾ, ਕਿਉਂਕਿ ਉੱਥੋਂ ਦੇ ਪ੍ਰੋਡਕਟ ਆ ਜਿਹੜੇ ਉਹ ਇੰਨੇ ਆਪਣੇ ਲਈ ਮਤਲਬ ਕਿ ਸਹੀ ਨਹੀਂ ਹੈਗੇ। ਹਜੇ ਇੰਡੀਆ ਦੇ ਵਿੱਚ ਜਿਹੜੇ ਪ੍ਰੋਡਕਟ ਨੇ ਉਹ ਕੁਛ ਹੱਦ ਤੱਕ ਆਪਣੀ ਸਿਹਤ ਦੇ ਲਈ ਨੁਕਸਾਨ ਤਾਂ ਕਰਦੇ ਨੇ, ਕਿਉਂਕਿ ਪ੍ਰੋਸੈਸਡ ਫੂਡ ਹੈ, ਇਹਨਾਂ ਦੀ ਲਾਈਫ ਬਹੁਤ ਜ਼ਿਆਦਾ ਵਧਾਈ ਜਾਂਦੀ ਆ, ਤਾਂ ਕੁਝ ਨਾ ਕੁਝ ਕੈਮੀਕਲ ਜ਼ਰੂਰ ਇਹਦੇ ਵਿੱਚ ਐਡ ਕੀਤੇ ਜਾਂਦੇ ਆ। ਪਰ ਜੇਕਰ ਅਮਰੀਕਾ ਤੋਂ ਪ੍ਰੋਸੈਸਡ ਫੂਡ ਆਊਗਾ, ਇਹ ਡੈਰੀ ਪ੍ਰੋਡਕਟ, ਤਾਂ ਆਪਣੀ ਸਿਹਤ ਨੂੰ ਹੋਰ ਵੀ ਜ਼ਿਆਦਾ ਇਹਨਾਂ ਚੀਜ਼ਾਂ ਦੇ ਨੁਕਸਾਨ ਹੋਣਗੇ ਤੇ ਜਿਸ ਨਾਲ ਬਿਮਾਰੀਆਂ ਵਧਣ ਦਾ ਖਦਸ਼ਾ ਰਹੂਗਾ। ਤਾਂ ਦੋਸਤੋ, ਉਮੀਦ ਆ ਵੀ ਅੱਜ ਦੀ ਵੀਡੀਓ ਆ ਜਿਹੜੀ ਉਹ ਤੁਹਾਨੂੰ ਅੱਛੀ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਸਮਝ ਆ ਗਈ ਹੋਣੀ ਆ। ਤੇ ਦੋਸਤੋ, ਆਉਣ ਵਾਲੀ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਤੁਹਾਨੂੰ ਆਪਣੀਆਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦੀਆਂ ਰਹਿਣ। ਤਾਂ ਸਾਰੇ ਦੋਸਤਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਧੰਨਵਾਦ। ਤਾਂ ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਤਾਂ ਸਾਰੇ ਦੋਸਤਾਂ ਦਾ ਇੱਕ ਵਾਰ ਫੇਰ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।